ਹਾਂਜੀ। ਕਬਿਓ ਬਾਚ ਬੇਨਤੀ ਚੌਪਈ, Humree Karo Hath De Rachha, ਪੂਰਨ ਹੋਏ ਚਿੱਤ ਕੀ ਇੱਛਾ, ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ।
ਹਾਂਜੀ, Humree Karo Hath De Rachha.
ਹਾਂਜੀ।
ਹੇ ਪਰਮੇਸ਼ਰ, ਮੇਰੀ ਹੱਥ ਦੇ ਕੇ ਤੂੰ ਰੱਛਾ ਕਰ, ਆਪਣਾ ਹੱਥ ਦੇ।
ਠੀਕ ਹੈ ਜੀ।
ਹਾਂ, ਉਹਦਾ ਹੱਥ ਕੀ ਹੈ? ਉਹਦਾ ਹੱਥ ਉਹਦਾ ਹੁਕਮ ਹੈ।
ਠੀਕ ਹੈ।
ਕਾਲ ਕਲਮ ਹੁਕਮ ਹੱਥ।
ਹੂੰ ਹੂੰ।
ਜੇ ਤੇਰਾ ਹੁਕਮ ਮੇਰੇ ਨਾਲ ਖੜਾ ਹੈ
ਹੂੰ ਹੂੰ।
ਤਾਂ ਮੇਰੇ ਰਚੇ ਰਚੇ।
ਠੀਕ ਹੈ ਜੀ। ਪੂਰਨ ਹੋਏ ਚਿੱਤ ਕੀ ਇੱਛਾ।
ਮੇਰੇ ਜਿਹੜੀ ਚਿੱਤ ਦੀ ਇੱਛਾ ਉਹ ਪੂਰੀ ਹੋਵੇ, ਮਨ ਦੀ ਇੱਛਾ ਦੀ ਮੈਨੂੰ ਲੋੜ ਨਹੀਂ ਹੈ। ਮਨ ਦੇ ਵਿੱਚ ਮੇਰੇ ਇੱਛਾ ਹੀ ਨਹੀਂ ਹੈ ਕੋਈ ਹੁਣ।
ਠੀਕ ਹੈ ਜੀ।
ਮਨ ਦੀ ਤਾਂ ਇੱਛਾ ਖਤਮ ਹੋ ਗਈ। ਮਨ 'ਚ ਤਾਂ ਕੋਈ ਇੱਛਾ, ਮਨ 'ਚ ਤਾਂ ਮਾਇਆ ਦੀ ਇੱਛਾ ਹੁੰਦੀ, ਹੋਰ ਕਾਹਦੀ ਹੁੰਦੀ ਹੈ?
ਹੂੰ ਹੂੰ।
ਮਨ ਦੀਆਂ ਇੱਛਾ ਨੂੰ ਤਾਂ ਖਤਮ ਹੋਈਆਂ ਨੂੰ, ਉਹ ਤਾਂ ਸੀ ਉਹਦੀ ਸੀ ਪਹਿਲਾਂ ਤੇ ਕੋਈ।
ਠੀਕ ਹੈ ਜੀ।
ਸੋਢੀਆਂ ਦੇ ਮਨ 'ਚ ਤਾਂ ਇੱਛਾ ਕਦੇ ਪੈਦਾ ਹੋਈ ਹੋਈ ਨਹੀਂ।
ਹੂੰ ਹੂੰ।
ਜਦ ਤੇ ਸੋਢੀ ਪੈਦਾ ਹੋਏ ਨੇ ਨਾ, ਜਦ ਤੇ ਮਨ ਦੀ ਇੱਛਾ ਪੈਦਾ ਹੀ ਨਹੀਂ ਹੋਈ ਇਹਨਾਂ ਦੇ।
ਅੱਛਾ ਜੀ।
ਵੇਦੀਆਂ ਦੇ ਇੱਛਾ ਹੁੰਦੀ ਸੀ,
ਹੂੰ ਹੂੰ।
ਵੇਦੀਆਂ ਨੇ ਵੇਦ ਪੜ੍ਹ ਕੇ ਇੱਛਾ ਖਤਮ ਕਰੀ ਸੀ।
ਅੱਛਾ ਜੀ।
ਜਿਹਦੇ ਇੱਛਾ ਹੋਊਗੀ ਉਹੀ ਖਤਮ ਕਰੂਗਾ।
ਹੂੰ ਹੂੰ।
ਸੋਢੀਆਂ ਦੇ ਤਾਂ ਇੱਛਾ ਕਦੇ ਪੈਦਾ ਹੀ ਨਹੀਂ ਹੋਈ।
ਹੂੰ ਹੂੰ।
ਰਾਮਦਾਸ ਤੋਂ ਲੈ ਕੇ ਇੱਛਾ ਨਹੀਂ ਪੈਦਾ ਹੋਈ ਕਦੇ ਵੀ।
ਅੱਛਾ,
ਬਸ
ਠੀਕ।
ਬਚਪਨ 'ਚ ਇੱਛਾ ਪੈਦਾ ਹੋਈ ਸੀ, ਹੋਈ ਹੋਈ।
ਹੂੰ ਹੂੰ। ਤੇ ਜਿਹੜਾ ਅੱਖਰ ਕਬਿਓ ਬਾਚ ਹੈਗਾ, ਇਹਦਾ ਕੀ ਭਾਵ ਹੈ ਜੀ? ਇਹ ਇੱਥੇ ਲਿਖਿਆ ਹੋਇਆ ਕਵੀ ਨੇ ਬੇਨਤੀ ਕੀਤੀ, ਇਹਦਾ ਕੋਈ ਭਾਵ ਹੈ ਇਸ ਤਰ੍ਹਾਂ? ਕਬਿਓ ਬਾਚ ਬੇਨਤੀ ਚੌਪਈ, ਮਤਲਬ ਕਬਿਓ ਬਾਚ ਦਾ ਮਤਲਬ?
ਉਹ ਕਹਿੰਦਾ ਇਹ ਮੇਰੇ ਵੱਲੋਂ ਬੇਨਤੀ ਹੈ, ਕਥਾ ਦਾ ਹਿੱਸਾ ਨਹੀਂ ਹੈ।
ਅੱਛਾ ਜੀ।
ਪਿਛਲਾ ਜਿਹੜਾ ਚਰਿੱਤਰ ਹੈ ਉਹਦਾ ਹਿੱਸਾ ਨਹੀਂ ਹੈ,
ਅੱਛਾ ਜੀ।
ਇਹ ਆਪਣੇ ਵੱਲੋਂ ਬੇਨਤੀ ਹੈ।
ਠੀਕ ਹੈ ਜੀ।
ਉਹ ਜਿਹੜਾ ਚਰਿੱਤਰ ਸੀ ਉਹ ਤਾਂ ਪਿੱਛੇ ਖਤਮ ਹੋ ਗਿਆ ਨਾ ਹੁਣ।
ਹਾਂ ਹਾਂ।
ਆਪਣੇ ਵਾਸਤੇ ਕੁਝ ਮੰਗਿਆ ਪਰਮੇਸ਼ਰ ਤੋਂ,
ਅੱਛਾ, ਠੀਕ ਹੈ ਜੀ। ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ।
ਤੇਰੇ ਚਰਨਾਂ ਨਾਲ ਮੇਰਾ ਮਨ ਜੁੜਿਆ ਰਹੇ।
ਹੂੰ ਹੂੰ।
ਉਹਦਾ ਹੱਥ ਵੀ ਉਹੀ ਹੁੰਦਾ, ਪੈਰ ਵੀ ਉਹੀ ਹੁੰਦੇ ਨੇ ਨਿਰਾਕਾਰ ਦੇ।
ਠੀਕ ਹੈ। ਹਾਂ ਹਾਂ।
ਜਿਹੜੇ ਉਹਦੇ ਚਰਨ ਨੇ ਉਹੀ ਉਹਦੇ ਹੱਥ ਨੇ।
ਹਾਂਜੀ। ਠੀਕ ਹੈ ਜੀ।
ਤੇਰੇ ਚਰਨਾਂ ਨਾਲ ਮੇਰਾ ਮਨ ਜੁੜਿਆ, ਤੇਰੇ ਹੁਕਮ ਨਾਲ, ਹੁਕਮ ਹੀ ਹੱਥ ਹੈ, ਹੁਕਮ ਹੀ ਚਰਨ ਉਹਦੇ।
ਠੀਕ ਹੈ ਜੀ।
ਤੇਰੇ ਭਾਣੇ ਨਾਲ ਮੇਰਾ ਮਨ ਜੁੜਿਆ ਰਹੇ, ਤੇਰਾ ਭਾਣਾ ਮੇਰੇ ਮਨ ਨੂੰ ਮਿੱਠਾ ਲੱਗੇ ਹਮੇਸ਼ਾ।
ਹੂੰ ਹੂੰ। ਹੂੰ ਹੂੰ।
ਜੇ ਮਿੱਠਾ ਲੱਗਦਾ ਤਾਂ ਜੁੜਿਆ, ਜੇ ਕੌੜਾ ਲੱਗਿਆ ਫਿਰ ਨਹੀਂ ਜੁੜਨਾ, ਤੇ ਟੁੱਟ ਜਾਊਗਾ।
ਠੀਕ ਹੈ ਜੀ।
ਤਬ ਚਰਨਨ ਮਨ ਹੈ ਹਮਾਰਾ, ਆਪਣਾ ਜਾਣ ਕਰੋ।
ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰ। ਹਾਂਜੀ।
ਮੇਰੀ ਤੂੰ ਮੇਰੀ ਪ੍ਰਤਪਾਰ ਕਰ ਆਪਣਾ ਜਾਣ ਕੇ।
ਠੀਕ ਹੈ ਜੀ।
ਮੈਂ ਹੋਰ ਕਿਸੇ ਦਾ ਨਹੀਂ ਹਾਂ, ਮੈਂ ਤੇਰਾ। ਮੈਂ ਕਿਸੇ ਦਾ ਬਾਪ ਨਹੀਂ, ਮੈਂ ਕਿਸੇ ਦਾ ਗੁਰੂ ਨਹੀਂ, ਮੈਂ ਕਿਸੇ ਦਾ ਪੁੱਤ ਨਹੀਂ, ਮੈਂ ਕਿਸੇ ਦਾ ਘਰ ਵਾਲਾ ਨਹੀਂ, ਕੁਛ ਨਹੀਂ।
ਹਾਂ ਹਾਂ।
ਤੁਮ ਸੰਗ ਜੋੜ ਅਵਰ ਸੰਗ ਤੋੜੀ।
ਹੂੰ ਹੂੰ।
ਤੂੰ ਮੈਨੂੰ ਆਪਣਾ ਮੰਨ ਲੈ, ਮੈਂ ਹੋਰ ਕਿਸੇ, ਜੇ ਮੈਂ ਤੇਰਾ ਫਿਰ ਹੋਰ ਕਿਸੇ ਦਾ ਨਹੀਂ ਹੈਗਾ। ਤੁਮ ਸੰਗ ਜੋੜ ਅਵਰ ਸੰਗ ਤੋੜੀ,
ਹੂੰ ਹੂੰ। ਠੀਕ ਹੈ ਜੀ।
ਮੈਂ ਨਹੀਂ ਹੋਰ ਕਿਸੇ ਦਾ।
ਹੂੰ ਹੂੰ।
ਕੋਈ ਮੈਨੂੰ ਆਪਣਾ ਮੰਨੇ ਅਲੱਗ ਗੱਲ ਹੈ,
ਠੀਕ ਹੈ ਜੀ।
ਕੋਈ ਦੂਆ ਮੈਨੂੰ ਆਪਣਾ ਮੰਨੇ ਉਹ ਗੱਲ ਅਲੱਗ ਹੈ, ਪਰ ਮੈਂ ਨਹੀਂ ਹੈਗਾ ਕਿਸੇ ਦਾ।
ਹੂੰ ਹੂੰ।
ਮੈਂ ਤੇਰਾ, ਤੇਰੇ ਹੁਕਮ 'ਚ।
ਠੀਕ ਹੈ ਜੀ।
ਜੇ ਹੋਰ ਕਿਸੇ ਦਾ ਬਣ ਗਿਆ ਤੇਰੇ ਹੁਕਮ 'ਚ, ਉਹ ਵੱਖਰਾ ਕਰ ਲੂ ਮੈਨੂੰ, ਉਹਦੀ ਗੱਲ ਮੰਨਣੀ ਪੈ ਜੂ ਮੈਨੂੰ।
ਹੂੰ ਹੂੰ।
ਕੱਲ੍ਹ ਨੂੰ ਉਹਨੇ ਕੁਝ ਕਹਿ ਦਿੱਤਾ, ਉਹ ਤਾਂ ਮੰਨਣੀ ਪੈ ਜੂਗੀ। ਇਸ ਕਰਕੇ ਪਹਿਲਾਂ ਹੀ ਤੋੜਤੀ ਸਭ ਨੂੰ।
ਠੀਕ ਹੈ ਜੀ।
ਤੇਰੇ ਭਾਣੇ ਚੱਲਣ ਵਾਸਤੇ ਸਭ ਨੂੰ ਤੋੜਨੀ ਪੈਂਦੀ ਹੈ। ਜੇ ਜਿਹੜਾ ਜੋੜ ਕੇ ਹੋਰ ਨਾ ਰੱਖਦਾ, ਭਾਣੇ 'ਚ ਚੱਲੇ ਨਹੀਂ ਸਕਦਾ।
ਠੀਕ ਹੈ ਜੀ।
ਨਾਮਦੇਵ ਨੂੰ ਮਾਂ ਤੋੜ ਰਹੀ ਹੈ, ਭਾਣੇ 'ਚੋਂ ਕੱਢ ਰਹੀ ਹੈ।
ਹੂੰ ਹੂੰ।
ਰਾਮ ਛਾੜ ਕੀ ਨੂੰ ਭਜੇ ਖੁਦਾਏ।
ਹੂੰ ਹੂੰ।
ਉਹ ਕਹਿੰਦਾ ਜਾ ਕਰ ਲੂੰ ਨਾ, ਮੈਂ ਤੇਰਾ ਪੂੰਗੜਾ ਨਾ ਤੂੰ ਮੇਰੀ ਮਾਏ।
ਹੂੰ ਹੂੰ।
ਉਹ ਗੱਲ ਕਹਿ ਰਹੇ ਨੇ ਇੱਥੇ ਭਗਤਾਂ ਦਾ ਚੱਲ ਨਿਰਾਲੀ ਹੈ ਭਗਤਾਂ ਦੀ ਸੰਸਾਰ ਨੂੰ, ਇਹ ਕਿਤੇ ਸੌਖੀ। ਤਾਂ ਹੀ ਤਾਂ ਕਹਿੰਦੇ ਨੇ ਗਾਖੜੀ ਹੈ ਕਾਰ ਇਹ।
ਠੀਕ ਹੈ ਜੀ।
ਇਹ ਕੀ ਜਾਣਨ ਵਿਚਾਰੇ ਗਾਖੜੀ ਕੀ ਹੁੰਦੀ ਹੈ, ਕਾਰ ਕੀ ਹੈ ਇਹ।
ਹੂੰ ਹੂੰ।
ਤਾਂ ਦਾੜੀ ਨੂੰ ਤੇਲ ਲਾ ਕੇ ਸਿੱਖ ਬਣ ਜਾਂਦੇ ਨੇ ਬਸ।
ਹੂੰ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹੱਥ ਦੇ ਮੋਹਿ ਬਚਾਵੋ।
ਹਮਰੇ ਦੁਸ਼ਟ, ਸਾਡੇ ਦੁਸ਼ਟ ਕੌਣ ਨੇ? ਸਾਡੇ ਦੁਸ਼ਟ ਸਾਡੇ ਵਿਕਾਰ ਨੇ,
ਹੂੰ
ਜਿਹੜੇ ਮੇਰੇ ਰਾਹ ਰੋਕਣ ਤੈਨੂੰ, ਤੇਰੇ ਔਰ ਮੇਰੇ ਵਿਚਾਲੇ ਆਉਣ,
ਹੂੰ।
ਜਿਹੜੀਆਂ ਸ਼ਕਤੀਆਂ ਤੇਰੇ ਨੂੰ ਮੈਨੂੰ ਤੋੜਨ, ਉਹ ਦੁਸ਼ਟ ਨੇ।
ਠੀਕ ਹੈ ਜੀ।
ਉਹਨਾਂ ਨੂੰ ਸਾਰਿਆਂ ਨੂੰ ਤੂੰ ਉਹਨਾਂ ਦਾ ਘਾਹ ਕਰ, ਨਾਸ ਕਰ। ਅਸਲ ਦੇ ਵਿੱਚ ਹੰਕਾਰ ਤੋੜਦਾ ਨਾ ਉਹਨੂੰ।
ਹਾਂ ਹਾਂ।
ਗਰਭ ਪਰਹਾਰੀ ਤੂੰ ਹੈਗਾ ਹੀ, ਮੇਰੇ ਚ ਹੰਕਾਰ ਨਾ ਪੈਦਾ ਹੋ ਜਾਵੇ। ਹੰਕਾਰ ਇੱਕ ਐਸੀ ਚੀਜ਼ ਹੈ, ਬਹੁਤ ਬੜਾ ਕੰਮ ਹੋਵੇ ਹੰਕਾਰ ਪੈਦਾ ਹੋ ਸਕਦਾ, ਹੋਰ ਨਹੀਂ ਕੁਛ, ਲੋਭ ਨਹੀਂ ਪੈਦਾ ਹੋ ਸਕਦਾ ਉਸ ਤੋਂ।
ਅੱਛਾ ਜੀ।
ਆਖਰੀ ਸਟੇਜ ਤੇ ਜਾ ਕੇ ਹੰਕਾਰ ਪੈਦਾ ਹੋਇਆ, ਸ਼ਰੀਕ ਖੁਦਾ ਬਣ ਕੇ ਲੋਕ।
ਹੂੰ ਹੂੰ।
ਜਿੰਨੇ ਲੋਕਾਂ ਨੇ ਧਰਮ ਬਣਾਇਆ ਉਹ ਹੈ ਨਹੀਂ ਸੀ,
ਹੂੰ
ਲੋਭ ਹੈ ਨਹੀਂ ਸੀ।
ਜਦੋਂ ਮਾਇਆ ਤਜ ਦੇਈਦੀ ਹੈ ਤਾਂ ਉਦੋਂ ਮਾਨ ਘੇਰ ਲੈਂਦਾ। ਕਬੀਰ ਕਹਿੰਦਾ ਮਾਇਆ ਤਜੀ ਤੋਂ ਕਿਆ ਪਿਆ ਜੋ ਮਾਨ ਤਜਿਆ ਨਾ ਜਾਏ।
ਹੂੰ ਹੂੰ
ਮਾਨ ਤਾਂ ਤੇ ਛੱਡੀ ਹੋਏ। ਮਾਨ ਮੁਨੀ ਮੁਨੀ ਵਰ ਗਲੇ ਮਾਨ ਸਭੇ ਕੋ ਖਾਏ। ਇੱਥੇ ਆ ਕੇ ਹੰਕਾਰ ਦਾ ਖਤਰਾ, ਹੋਰ ਕਿਸੇ ਚੀਜ਼ ਦਾ ਖਤਰਾ ਨਹੀਂ।
ਅੱਛਾ ਜੀ।
ਅਸਲ ਦੇ ਵਿੱਚ ਮੇਰੇ ਹੰਕਾਰ ਤੇ ਪ੍ਰਹਾਰ ਰੱਖ ਤੂੰ, ਮੇਰੇ ਹੰਕਾਰ ਦੇ ਸਿਰ ਤੇ ਪੈਰ ਰੱਖ ਤੂੰ ਆਪਣਾ।
ਹੂੰ ਹੂੰ ਠੀਕ ਹੈ ਜੀ।
ਹਮਰੇ ਦੁਸ਼ਟ ਸਭੈ ਤੁਮ ਆਵੋ।
ਕਾਵੋ ਆਪ ਹੱਥ ਦੇ ਮੋਹਿ ਬਚਾ।
ਔਰ ਹੰਕਾਰ ਦੇ ਜਿਹੜੇ ਹੰਕਾਰ ਦੇ ਨਾਲ ਜਿਹੜੇ ਉਹਦੇ ਮਦਦਗਾਰ ਨੇ ਉਹ ਸਣੇ ਉਹਨਾਂ ਨੂੰ।
ਹੂੰ ਹੂੰ
ਹਾਂਜੀ,
ਆਪ ਹੱਥ ਦੇ ਮੋਹਿ ਬਚਾਵੋ।
ਆਪ ਹੱਥ ਤੇ ਕੋਈ ਬਚਾਵੋ,
ਹੂੰ
ਮੈਨੂੰ ਬਚਾ ਲੈ ਹੰਕਾਰ ਤੋਂ, ਆਪਣਾ ਹੱਥ ਦੇ ਕੇ ਮੇਰੇ ਨੇੜੇ ਹੰਕਾਰ ਨਾ ਆ ਜਾਵੇ।
ਹੂੰ ਹੂੰ
ਹਾਂਜੀ,
ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ।
ਪਰਿਵਾਰਾ ਕੌਣ ਹੈ? ਪਰਿਵਾਰਾ ਜਦੇ ਕਲੀਅਰ ਕਰਤਾ।
ਹੂੰ ਹੂੰ
ਸੁਖੀ ਵਸੈ ਮੋਰੋ ਪਰਿਵਾਰਾ,
ਹੂੰ
ਮੇਰਾ ਪਰਿਵਾਰ ਹੈ ਸੇਵਕ ਸਿੱਖ ਸਾਰੇ,
ਹੂੰ
ਇਹ ਪਰਿਵਾਰ ਹੈ ਮੇਰਾ।
ਹੂੰ
ਸੇਵਕ ਸਿੱਖ ਸਭਾ ਕਰਤਾਰਾ ਹੈ, ਸਾਰੇ ਸੁਖੀ ਵਸਣੇ ਚਾਹੀਦੇ ਨੇ। ਸੁਖੀ ਕਿਵੇਂ ਵਸਣੇ ਚਾਹੀਦੇ ਨੇ? ਜੇ ਤੇਰੇ ਚਰਨਾਂ ਨਾਲ ਜੁੜੇ ਨੇ ਤਾਂ ਸੁੱਖ ਹੈ, ਵਰਨਾ ਸੁੱਖ ਰਹਿ ਨਹੀਂ ਸਕਦਾ।
ਹੂੰ
ਜੇ ਤੇਰੇ ਸੇਵਕ ਨੇ ਤਾਂ ਹੀ ਚਰਨਾਂ ਨਾਲ ਜੁੜਨਗੇ, ਤਾਂ ਸੁਖੇ ਰਹੂਗਾ।
ਹੂੰ
ਸੇਵਕ ਸਿੱਖ ਸਭਾ ਕਰਤਾਰਾ,
ਇਸ ਕਰਤਾਰਾ ਕੌਣ ਹੈ ਜੀ?
ਕਰਤਾਰਾ ਪਰਮੇਸ਼ਰ ਹੈ, ਤੂੰ ਕਰਤਾ ਪੁਰਖ ਹੈ, ਜਿਹਨੇ ਸਾਰੀ ਸ੍ਰਿਸ਼ਟੀ, ਜਿਹਨੇ ਸਾਚੇ ਤੋਂ ਪਵਨਾ ਬਣਾਇਆ, ਜਿਹਨੇ ਚੰਦ ਸੂਰਜ ਬਣਾਏ ਨੇ,
ਹੂੰ ਹੂੰ ਠੀਕ ਹੈ। ਹੂੰ ਹੂੰ
ਉਹੀ ਕਰਤਾਰ ਹੈ।
ਤੇ ਇਹਨੂੰ ਜਦੋਂ ਆਪਾਂ ਪੜਾਂਗੇ ਫਿਰ ਸੇਵਕ ਸਿੱਖ ਸਭੈ ਪੜ੍ਹ ਕੇ ਫੇਰ ਕੌਮਾ ਦੇ ਕੇ ਕਰਤਾਰਾ ਕਹਾਂਗੇ ਜੀ।
ਹਾਂ,
ਠੀਕ ਹੈ ਜੀ।
ਕਰਤਾਰੇ ਨੂੰ ਤਾਂ ਸੰਬੋਧਨ ਹੈ ਨਾ,
ਹਾਂ ਹਾਂ।
ਕਰਤਾਰੇ ਨੂੰ ਤਾਂ ਸੰਬੋਧਨ ਹੈ। ਕਰਤਾਰਾ ਤੂੰ ਇਹਨਾਂ ਨੂੰ ਸੁਖੀ, ਤੇਰੀ ਕਿਰਪਾ ਹੋਣੀ ਚਾਹੀਦੀ ਹੈ ਸੁਖੀ, ਇਹ ਵੀ ਸੁਖੀ ਬਸਣੇ ਚਾਹੀਦੇ ਨੇ। ਇਹ ਪਰਿਵਾਰ ਹੈ, ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ।
ਹੂੰ ਹੂੰ ਠੀਕ ਹੈ ਜੀ।
ਮੈਂ ਬੇੜੇ ਚੜਾਤਾ ਤੇਰਾ ਭਰੋਸਾ ਕਰਕੇ, ਤੇ ਸੁਖੀ ਬਸਣੇ ਚਾਹੀਦੇ ਨੇ।
ਹੂੰ ਹੂੰ
ਗੁਰੂ ਨਾਨਕ ਨਾਲ ਵੀ ਇਹਨਾਂ ਨੇ ਕਿਹਾ ਉੱਥੇ,
ਹੂੰ ਹੂੰ
ਇਹ ਤਾਂ ਕੇ ਮਾਰਗ ਮੈਂ ਆਏ ਤੇ ਕਬੂ ਨਹੀਂ ਪਾਪ ਸਤਕਾਏ,
ਹੂੰ ਹੂੰ
ਜੇ ਜੇ ਪੰਥ ਤਬਨ ਕੇ ਪਰੇ ਪਾਪ ਤਾਪ ਤਿਨ ਕੇ ਪ੍ਰਭ ਹਰੇ, ਦੁਖ ਭੂਖ ਕਬੂ ਨ ਸੰਤਾਏ, ਜਾਲ ਕਾਲ ਕੇ ਬੀਚ ਨਾ ਆਏ। ਉੱਥੇ ਵੀ ਕਹਿ ਕੇ ਆਏ ਨੇ।
ਠੀਕ ਹੈ ਜੀ।
ਕਰਨਾਟਕ ਦੇ ਵਿੱਚ ਜਦੋਂ ਕਥਾ ਹੈ ਤੇ ਗੁਰੂ ਨਾਨਕ ਦੀ ਆਈ ਹੈ, ਉੱਥੇ ਵੀ ਕਹਿ ਕੇ ਆਏ ਨੇ ਇਹੀ ਗੱਲ, ਉਹੀ ਗੱਲ ਹੈ, ਉਹੀ ਪੰਥ ਹੈ।
ਹੂੰ ਅੱਛਾ ਜੀ। ਹੂੰ ਹੂੰ ਠੀਕ ਹੈ ਜੀ। ਮੋਰ ਅੱਛਾ।
ਸੇਵਕ ਸਿੱਖ ਸਭ ਕਰਤਾ।
ਠੀਕ ਹੈ ਜੀ। ਮੋਰ ਰੱਛਾ ਨਿਜ ਕਰਦੈ ਕਰੀਐ, ਸਭ ਬੈਰਨ ਕੋ ਆਜ ਸੰਘਰੀਐ।
ਸਭ ਬੈਰ ਮੇਰੀ ਰੱਖਿਆ ਆਪਣਾ ਹੱਥ ਲੈ ਕੇ ਕਰ। ਉੱਥੇ ਜਫਰਨਾਮੇ 'ਚ ਲਿਖਿਆ, ਉਹ ਮੇਰਾ ਹੱਥ, ਉਹਦਾ ਹੱਥ ਸੀ ਮੇਰੇ ਨਾਲ, ਤੇਰੀ ਸੈਨਾ ਮੈਨੂੰ ਕੀ ਕਰ ਸਕਦੀ ਸੀ ਜਿੰਨਾ ਚਿਰ ਉਹ ਮੇਰੇ ਨਾਲ ਸੀ, ਜਿੰਨਾ ਚਿਰ ਉਹਦਾ ਸਿਰ ਤੇ ਮੇਰੇ ਹੱਥ ਸੀ, ਮੇਰਾ ਕੁਝ ਨਹੀਂ ਵਿਗਾੜ ਸਕਦਾ ਕੋਈ।
ਹੂੰ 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 ਹੂੰ
ਹੁਣ ਦੇਖ ਲੈ ਜੇ ਤੈਨੂੰ ਭੁਲੇਖਾ, ਹੁਣ ਗੱਲ
ਹੂੰ
ਰੱਖਿਆ ਵੀ ਹੈ।
ਹੂੰ।
ਹਾਂਜੀ,
ਪੂਰਨ ਹੋਏ ਨਾ ਸਭ ਬੈਰਨ ਕੋ ਆਜ ਸੰਘਰੀਐ। ਇਹ ਬੈਰਨ ਉਹੀ ਦੁਸ਼ਟ ਹੀ ਹੈ ਜੀ ਇਹ ਵੀ।
ਆਹ ਬਕਾਰ ਨੇ ਜਿਹੜੇ
ਹੂੰ ਹੂੰ। ਠੀਕ ਹੈ ਜੀ।
ਉਹ ਬਾਕੀ ਸੰਸਾਰ ਦਾ ਕੋਈ ਵੈਰੀ ਨਹੀਂ ਹੁੰਦਾ, ਨਾ ਕੋਈ ਵੈਰੀ ਨਾ ਹੈ ਬਗਾਨਾ ਸਗਲ ਸਮ ਹਮਕੋ ਬਣਾਈ।
ਹੂੰ ਹੂੰ।
ਸਾਡੇ ਨਾਲ ਵੈਰ ਕੋਈ ਕਰੇ, ਅਸੀਂ ਨਹੀਂ ਕਹਿ ਸਕਦੇ ਗੱਲ, ਇਹ ਨਹੀਂ ਅਸੀਂ ਕਹਿ ਸਕਦੇ, ਤਾਂ ਗੁਰਮਤਿ ਦੇ ਖਿਲਾਫ ਹੈ।
ਠੀਕ ਹੈ ਜੀ।
ਫਿਰ
ਹੂੰ ਹੂੰ।
ਸੰਸਾਰ 'ਚ ਸਾਡਾ ਕੋਈ ਵੈਰੀ ਕੋਈ ਨਹੀਂ ਹੈ।
ਠੀਕ ਹੈ ਜੀ।
ਜਿਹੜੇ ਲੋਕ ਬੁਰੇ ਨੇ ਉਹਨਾਂ ਦਾ ਵੀ ਭਲਾ ਕਰਨਾ ਅਸੀਂ ਤਾਂ, ਅਸੀਂ ਵੈਰ ਨਹੀਂ ਕਰਦੇ ਉਹਨਾਂ ਨੂੰ, ਅਸੀਂ ਤਾਂ ਉਪਦੇਸ਼ ਕਰਦੇ ਉਹਨਾਂ ਨੂੰ।
ਹੂੰ ਹੂੰ। ਹੂੰ ਹੂੰ। ਠੀਕ ਹੈ ਜੀ।
ਵੈਰ ਕਰਦੇ ਨੇ ਕਰਦੇ ਰਹਿਣ,
ਹੂੰ ਹੂੰ। ਤਾਂ ਜਦੋਂ ਫਿਰ ਕਹਿੰਦੇ
ਵੈਰ ਕਰਨਾ ਵੈਰੀ ਸਮਝਣਾ ਹੋਰ ਗੱਲ ਹੈ,
ਹੂੰ ਹੂੰ।
ਜੇ ਤਲਵਾਰ ਲੈ ਕੇ ਆਉਂਦਾ ਉਹਦੀ ਰੋਕ ਕੇ ਉਹਦੇ ਮਾਰਨਾ ਹੋਰ ਗੱਲ ਹੈ।
ਹੂੰ ਹੂੰ।
ਦੋ ਅੱਡ ਅੱਡ ਗੱਲਾਂ ਨੇ।
ਠੀਕ ਹੈ।
ਪਰਮੇਸ਼ਰ ਵੀ ਕਰਦਾ, ਪਰਮੇਸ਼ਰ ਦਾ ਕੋਈ ਵੈਰੀ ਹੈ?
ਹੂੰ ਹੂੰ।
ਪਰਮੇਸ਼ਰ ਕਿਸੇ ਦਾ ਵੈਰੀ ਹੈ?
ਠੀਕ ਹੈ ਜੀ।
ਉਹ ਵੀ ਤਾਂ ਕਰਦਾ,
ਹੂੰ
ਉਹਨਾਂ ਕੋਈ ਵੈਰੀ ਨਹੀਂ ਸਮਝਦਾ, ਕਹਿੰਦਾ ਨਹੀਂ।
ਹੂੰ ਹੂੰ।
ਇਹ ਜਿਹਾ ਸੁਭਾਅ ਹੁੰਦਾ ਗੁਰਮੁਖ ਦਾ ਜਾਂ ਪਰਮੇਸ਼ਰ ਦਾ।
ਤੇ ਆਜ ਦਾ ਕੀ ਭਾਵ ਬਣਦਾ? ਸਭ ਬੈਰਨ ਕੋ ਆਜ ਸੰਘਰੀਐ। ਆਜ ਦਾ ਮਤਲਬ ਹੁਣੇ ਹੀ, ਤਤਕਾਲ।
ਹੁਣ ਹੁਣ ਤਤਕਾਲ
ਹੂੰ ਹੂੰ। ਠੀਕ ਹੈ ਜੀ। ਤੇ ਬੈਰੀ ਜਿਹੜੇ ਬੈਰ ਸਭ ਬੈਰਨ ਹੈ, ਇਹ ਫਿਰ ਉਹੀ ਆਪਾਂ ਦੁਬਾਰਾ ਕਲੀਅਰ ਕਰ ਲਈਏ ਵੀ ਇਹ ਉਹੀ ਵਿਕਾਰ ਹੀ ਹੈ ਜੀ।
ਆਤਮਿਕ ਲੈਵਲ ਤੇ ਵੈਰੀ ਨੇ, ਜਿਹੜਾ ਰਾਹ ਰੋਕਦੇ ਨੇ ਸੱਚਖੰਡ ਦਾ ਉਹ ਵੈਰੀ ਨੇ।
ਅੱਛਾ ਜੀ। ਹੂੰ ਹੂੰ।
ਇਹ ਜਿਹੜੇ ਸੰਸਾਰੀ ਵੈਰੀ ਨੇ ਤਾਂ ਆਰਥਿਕ ਨੁਕਸਾਨ ਕਰ ਸਕਦੇ ਨੇ ਸਾਡਾ, ਹੋਰ ਨਹੀਂ ਕੁਝ ਕਰ ਸਕਦੇ।
ਠੀਕ ਹੈ ਜੀ।
ਆਰਥਿਕ ਲਾਭ ਜਾਂ ਆਰਥਿਕ ਨੁਕਸਾਨ ਕਰ ਸਕਦੇ, ਹੋਰ ਕੀ ਕਰ ਸਕਦੇ ਨੇ?
ਹਾਂਜੀ।
ਵੈਰ ਨਹੀਂ ਹੈ।
ਹੂੰ।
ਹਾਂ,
ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੇ ਪਿਆਸਾ।
ਮੇਰੀ ਆਸਾ ਹੈ ਤੇ ਪੂਰੀ ਹੋਣੀ ਚਾਹੀਦੀ ਹੈ। ਆਸਾ ਮੇਰੀ ਹੈ ਵੀ ਤੇਰੇ ਭਜਨ ਦੀ ਪਿਆਸ ਮੇਰੇ 'ਚ ਹਰ ਵਕਤ ਬਣੀ ਰਹੇ।
ਹੂੰ ਹੂੰ।
ਜੇ ਪਿਆਸ ਜਿੰਨਾ ਚਿਰ ਬਣੀ ਰਹੂ ਮੈਂ ਤੇਰੇ ਨਾਲ ਜੁੜਿਆ ਰਹੂੰ, ਜਦ ਪਿਆਸ ਨਹੀਂ ਰਹੀ ਮੈਂ ਜਦ ਟੁੱਟ ਜਾਣਾ।
ਠੀਕ ਹੈ ਜੀ।
ਪਰ ਪਿਆਸ ਬਣੀ ਰਹਿਣੀ ਜ਼ਰੂਰੀ ਹੈ ਹਰ ਵਕਤ।
ਹੂੰ ਹੂੰ।
ਜਿਵੇਂ ਤ੍ਰਿਸ਼ਨਾ ਮਾਇਆ ਦੀ ਹਰ ਵਕਤ ਬਣੀ ਰਹਿੰਦੀ ਹੈ, ਐਵੇਂ ਪਿਆਸ ਭਜਨ ਦੀ, ਤੇਰੇ ਨਾਲ ਜੁੜਨ ਦੀ, ਭਜਨ ਦਾ ਮਤਲਬ ਜੁੜਨਾ ਹੁੰਦਾ,
ਠੀਕ ਹੈ ਜੀ।
ਭਜ ਦਾ ਅਰਥ ਹੈ ਜੁੜਨਾ।
ਹੂੰ ਹੂੰ।
ਤੇਰੇ ਨਾਲ ਜੁੜੇ ਰਹਿਣ ਦੀ ਪਿਆਸ ਬਣੀ ਰਹਿਣੀ ਚਾਹੀਦੀ ਹੈ।
ਹੂੰ ਹੂੰ।
ਮੈਂ ਤੇਰੇ ਨਾਲ ਹਰ ਵਕਤ ਜੁੜਿਆ ਹੀ ਰਹਾਂ।
ਹੂੰ ਹੂੰ। ਠੀਕ ਹੈ ਜੀ।
ਤੁਮੈ ਛਾਡ ਕੋਈ ਅਵਰ ਨਾ ਧਿਆਊ, ਜੋ ਬਰ ਚਾਹੂੰ ਸੋ ਤੁਮ ਤੇ ਪਾਊ।
ਤੈਨੂੰ ਛੱਡ ਕੇ ਕਿਸੇ ਹੋਰ ਵੱਲ ਮੇਰਾ ਧਿਆਨ ਨਾ ਜਾਵੇ। ਜੋ ਵੀ ਮੈਨੂੰ ਕੋਈ ਚਾਹੀਦਾ ਪਰ ਮੈਂ ਤੇਰੇ ਤੋਂ ਹੀ ਪਾ ਸਕਦਾ, ਤੇਰੇ ਘਰ ਸਭ ਕੁਝ ਹੈ,
ਹੂੰ ਹੂੰ
ਇਸ ਕਰਕੇ ਮੇਰਾ ਧਿਆਨ ਹੋਰ ਪਾਸੇ ਨਹੀਂ ਜਾਣਾ ਚਾਹੀਦਾ।
ਹੂੰ
ਕਿਉਂ ਕਿਹਾ ਇਹ ਗੱਲ? ਕੋਈ ਹੰਕਾਰ ਨਾ ਹੋ ਜਾਵੇ ਵੀ ਮੇਰਾ ਧਿਆਨ, ਮੇਰਾ ਧਿਆਨ ਹੁਣ ਕਿਵੇਂ ਚਲਿਆ ਜਾਊਗਾ, ਮੇਰਾ ਧਿਆਨ ਜਾ ਹੀ ਨਹੀਂ ਸਕਦਾ, ਹੰਕਾਰ ਹੈ।
ਹੂੰ
ਕਹਿੰਦੇ ਤੇਰੀ ਕਿਰਪਾ ਹੋਵੇ ਮੇਰਾ ਧਿਆਨ ਜਾਵੇ ਹੀ ਨਾ।
ਹੂੰ
ਆ ਜਿਹੜਾ ਮੇਰਾ ਮਨ ਹੈ ਇਹਦੀ ਬਾਂਹ ਤੂੰ ਫੜ ਕੇ ਰੱਖ, ਮੈਥੋਂ ਤਾਂ ਕਦੇ ਬੇਕਾਬੂ ਹੋ ਸਕਦਾ ਹੈ।
ਹੂੰ ਹੂੰ।
ਹਾਂਜੀ,
ਜਿਹੜੇ ਅੱਖਰ ਇੱਕ ਜਗ੍ਹਾ ਤਾਂ ਲਿਖਿਆ, ਜਿਹੜੀ ਇੱਥੇ ਮੈਂ ਇੱਕ ਟੀਕੇ 'ਚ ਤਾਂ ਲਿਖਿਆ ਜੋ ਬਰ ਚਾਹੂੰ, ਪਰ ਆਮ ਜਿਹੜੇ ਆ ਗੁੱਟ ਹਾਂ ਬਰ, ਇੱਥੇ ਜੋ ਬਰ ਚਾਹੂੰ ਲਿਖਿਆ ਹੋਇਆ, ਇਹ ਕੋਈ ਹੈਗਾ ਫਰਕ ਇਹਨਾਂ ਦੋਹਾਂ ਅੱਖਰਾਂ ਦਾ, ਚਾਹੂੰ ਜਾਂ ਚਾਹੂੰ?
ਜੋ ਬਾਹਰ ਚਾਹੂ ਬਾਹਰ ਬਾਰ ਬਾਰ ਜਿਹੜੀ ਵਰਦਾਨ ਮੈਨੂੰ ਲੋੜ ਹੈ ਤੇਰੇ ਤੋਂ ਪ੍ਰਾਪਤ ਹੋ ਜੂ।
ਹਾਂ ਉਹ ਹਾਂ, ਪਰ ਉਹ ਅੱਖਰ ਹੈ ਚਾਹੂੰ ਹੈ ਕਿ ਚਾਹੂੰ ਹੈ, ਕੀ ਹੈਗਾ ਸ਼ੁੱਧ ਅੱਖਰ?
ਚਾਹੂ ਬੋਲਦੇ ਸੀ ਉਦੋਂ, ਚਾਹੂ ਦੇ ਸੈਂਸ ਵਿੱਚ ਹੀ ਹੈ, ਉਸ ਵੇਲੇ ਦੀ ਬੋਲੀ ਹੈ, ਉਸ ਵੇਲੇ ਦੀ ਭਾਸ਼ਾ
ਅੱਛਾ ਜੀ, ਠੀਕ ਹੈ, ਕਿਉਂਕਿ ਜਿਹੜਾ ਇੱਕ ਟੀਕੇ ਵਿੱਚ ਤਾਂ ਚਾਹੂੰ ਲਿਖਿਆ, ਜਿਹੜਾ ਆਮ ਗੁਟਕਿਆਂ 'ਚੋਂ ਚਾਹੂੰ ਲਿਖਿਆ ਹੁੰਦਾ ਆਮ।
ਕੋਈ ਨਹੀਂ
ਠੀਕ ਹੈ ਜੀ। ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸ਼ਤਰ ਹਮਾਰੇ ਮਾਰੀਐ।
ਮਾਰੀ ਹੈ।
ਮਾਰੀਐ, ਹਾਂਜੀ।
ਸੇਵਕ ਸਿੱਖ ਨੇ ਜਿਹੜੇ ਉਹਨੂੰ ਉਤਾਰਦੇ, ਜਿਹੜੇ ਸੱਤਰ ਦੇ ਜਿਹੜੇ ਬਕਾਰ ਨੇ ਉਹਨਾਂ ਦੇ, ਸੇਵਕ ਸਿੱਖਾਂ ਦੇ ਵੀ ਵਕਾਰ ਨੇ, ਉਹਨਾਂ ਨੂੰ ਮਾਰ।
ਹੂੰ ਹੂੰ ਹਮਾਰੇ ਤੋਂ ਕੀ ਗੱਲ ਬਣਦੀ ਹੈ ਜੀ? ਹਮਾਰੇ ਦਾ ਕੀ ਮਤਲਬ ਹੈ?
ਸੇਵਕ ਸਿੱਖਾਂ ਨੂੰ ਕਮਜ਼ੋਰ ਕਰ ਰੱਖ, ਇਹਨਾਂ ਨੂੰ ਵਕਾਰਾਂ ਨੂੰ ਕਮਜ਼ੋਰ ਰੱਖ।
ਨਹੀਂ, ਹਮਾਰੇ ਤੋਂ ਕੀ ਭਾਵ ਹੈ ਮੈਂ ਕਹਿਣਾ, ਸੇਵਕ ਸਿੱਖ ਹਮਾਰੇ, ਸਾਡੇ ਕਿ ਪਰਮੇਸ਼ਰ ਦੇ?
ਨਹੀਂ ਨਹੀਂ, ਹਮਾਰੇ ਸੱਚਖੰਡ ਦੇ ਨਾਲ ਸੰਬੰਧ ਹੈ ਨਾ, ਬਹੁ ਵਚਨ ਹਮਾਰੇ, ਮੇਰੇ ਨਹੀਂ ਕਿਹਾ।
ਅੱਛਾ ਜੀ।
ਹਮਾਰੇ ਘਰ ਦੇ, ਸਾਡੇ ਘਰ ਦੇ ਜਿਹੜੇ ਸਾਰੇ ਹੀ ਨੇ ਸਿੱਖ,
ਹੂੰ ਹੂੰ ਪਰਿਵਾਰ ਦੇ, ਹਾਂਜੀ।
ਪਰਿਵਾਰ, ਸਾਰਾ ਪਰਿਵਾਰ ਹੈ, ਸ੍ਰਿਸ਼ਟੀ ਪਰਿਵਾਰ ਹੈ।
ਹੂੰ ਹੂੰ ਤੇ
ਜਾਵੇ ਇੱਕ ਪਿਤਾ ਇੱਕ ਸਿੱਖਿਆ ਭਗਤ ਹੈ, ਪਰਿਵਾਰ ਤਾਂ ਸਾਰਾ ਹੀ ਹੈ।
ਠੀਕ ਹੈ। ਹਾਂਜੀ। ਚੁਨ ਚੁਨ ਸ਼ਤਰ ਹਮਾਰੇ ਮਾਰੀਐ।
ਪਰ ਉਹ ਜਿਹੜੇ ਸੇਵਕ ਸਿੱਖ ਨੇ ਉਹਨਾਂ ਨੂੰ ਤਾਰ ਦੇ, ਜਿਹੜੇ ਸੇਵਕ ਸਿੱਖ ਨਹੀਂ ਹੈਗੇ ਉਹ ਤੇਰੀ ਮਰਜ਼ੀ ਹੈ, ਤਾਰ ਚਾਹੇ ਨਾ ਤਾਰ।
ਠੀਕ ਹੈ ਜੀ।
ਜਿਹੜੇ ਸੇਵਕ ਸਿੱਖ ਨੇ ਉਹਨਾਂ ਨੂੰ ਤਾਂ ਤਾਰ,
ਹੂੰ
ਉਹਨਾਂ ਦੀ ਸਿਫਾਰਸ਼ ਮੈਂ ਕਰਦਾ, ਉਹਨਾਂ ਦੀ ਮੈਂ ਨਹੀਂ, ਮੈਂ ਚੁੱਪ ਦੂਆਂ ਬਾਤ, ਉਹ ਤੇਰੀ ਮਰਜ਼ੀ।
ਹੂੰ। ਠੀਕ ਹੈ ਜੀ। ਤੇ ਜਦੋਂ ਕਹਿੰਦੇ ਆ ਚੁਣ ਚੁਣ ਸੱਤਰ ਹਮਾਰੇ ਮਾਰੀਐ, ਤਾਂ ਇਹ ਉਹੀ ਵਿਕਾਰਾਂ ਦੀ ਗੱਲ ਹੋ ਰਹੀ ਹੈ ਜੀ ਫਿਰ।
ਵਿਕਾਰਾਂ ਦੀ ਗੱਲ ਵਿਕਾਰਾਂ ਦੀ।